ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਜੀਉ ਪਾਏ ਤਨ ਸਾਜਿਆ, ਰਖਿਆ ਬਣਤ ਬਣਾਏ। ਅੱਖੀ ਦੇਖੇ ਜੀਭਾ ਬੋਲੇ, ਕੰਨੀ ਸੁਰਤ ਸਮਾਏ। ਪੈਰੀ ਚੱਲੇ ਹੱਥੀ ਕਰਨਾ, ਦਿੱਤਾ ਪਹਿਨਾ ਖਾਏ, ਦਿੱਤਾ ਪਹਿਨੇ ਖਾਏ। ਜਿਨ ਰਚ ਰਚਿਆ ਤਿਸੇ ਨ ਜਾਣੇ, ਅੰਧਾ ਅੰਧ ਕਮਾਏ। ਜਾ ਭਜੈ ਤਾਂ ਠੀਕਰ ਹੋਵੇ, ਘਾੜਤ ਘੜੀ ਨ ਜਾਏ। ਨਾਨਕ ਗੁਰ ਬਿਨ ਨਾਹੀ ਪਤ, ਪਤ ਬਿਨ ਪਾਰ ਨ ਪਾਏ। ਨਾਨਕ ਗੁਰ ਬਿਨ ਨਾਹੀ ਪਤ, ਪਤ ਬਿਨ ਪਾਰ ਨ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਅਠੱਤੀ ਤੇ ਸੁਭਾਏਮਾਨ ਸ਼ਲੋਕ ਪੜ੍ਹਿਆ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ। ਮਹਾਰਾਜ ਕਹਿੰਦੇ ਨੇ, ਜੀਉ ਪਾਏ ਤਨ ਸਾਜਿਆ, ਜਿਹਨੇ ਤੇਰਾ ਤਨ ਪੈਦਾ ਕਰਕੇ, ਤਨ ਨੂੰ ਸਾਜ ਕੇ ਤੇ ਅੰਦਰ ਜੀਅ ਪੈਦਾ ਫਿੱਟ ਕੀਤਾ, ਜਿਹੜਾ ਜੀਵ ਆਤਮਾ ਬੋਲ ਰਿਹਾ ਹੈ। ਤੇ ਦਿੱਤਾ ਪਹਿਨੇ ਖਾਏ, ਤੇ ਉਹਦਾ ਦਿੱਤਾ ਹੋਇਆ ਤੂੰ ਪਹਿਨਦਾ ਹੈ, ਉਹਦਾ ਦਿੱਤਾ ਹੋਇਆ ਤੂੰ ਖਾਨਾ ਹੈ। ਤੇ ਸਰੀਰ ਦੇ ਜਿਹੜੇ ਅੰਗ ਦਿੱਤੇ ਨੇ ਸਤਿਗੁਰੂ ਨੇ, ਅੱਖੀਂ ਦੇਖੇ, ਅੱਖਾਂ ਨਾਲ ਤੂੰ ਦੇਖ ਰਿਹਾ ਉਹਦੀਆਂ ਦਿੱਤੀਆਂ ਹੋਈਆਂ ਅੱਖਾਂ ਦੇ ਨਾਲ। ਤੇ ਜੀਭਾ ਬੋਲੇ, ਉਹਦੀ ਦਾਤ ਦਿੱਤੀ ਹੋਈ ਜੀਭਾ ਤੂੰ ਬੋਲ ਰਿਹਾ ਜੀਭ ਦੇ ਨਾਲ। ਕੰਨੀ ਸੁਰਤ ਸਮਾਏ, ਕੰਨਾਂ ਦੇ ਵਿੱਚ ਸੁਣਨ ਦੀ ਸ਼ਕਤੀ ਪੈਦਾ ਕੀਤੀ ਅਕਾਲ ਪੁਰਖ ਵਾਹਿਗੁਰੂ ਨੇ। ਪੈਰੀਂ ਚੱਲੇ, ਪੈਰਾਂ ਦੇ ਨਾਲ ਤੂੰ ਚੱਲਦਾ ਫਿਰਦਾ। ਹੱਥੀਂ ਕਰਨਾ, ਹੱਥਾਂ ਦੇ ਨਾਲ ਤੂੰ ਆਪਣੇ ਕਾਰੋ ਵਿਹਾਰ ਕਰਦਾ। ਦਿੱਤਾ ਪਹਿਨੇ ਖਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਨ੍ਹਾਂ ਨੇ ਜਿਹਨੇ ਤੈਨੂੰ ਇੰਨਾ ਕੁਛ ਦਿੱਤਾ ਸੱਜਣਾ, ਤੇਰਾ ਸਰੀਰ ਸਾਜਿਆ, ਜੀਵ ਆਤਮਾ ਅੰਦਰ ਫਿੱਟ ਕੀਤਾ, ਤੇਰੀ ਬਣਤ ਬਣਾਈ, ਅੱਖਾਂ ਨਾਲ ਤੂੰ ਦੇਖ ਰਿਹਾ, ਜੀਭਾਂ ਨਾਲ ਤੂੰ ਬੋਲ ਰਿਹਾ, ਸੁਰਤ ਨਾਲ ਕੰਨਾਂ ਨਾਲ ਤੂੰ ਸੁਣ ਰਿਹਾ। ਸੁਰਤ ਆ ਜਿਹੜੀ ਸੁਰਤ ਸੁਣਦੀ ਆ ਨਾ ਕੰਨਾਂ ਰਾਹੀਂ, ਪੈਰੀਂ ਚੱਲੇ ਹੱਥੀਂ ਕਰਨਾ ਦਿੱਤਾ ਪਹਿਨਾ ਖਾਏ, ਪਹਿਨੇ ਖਾਏ, ਉਹਦਾ ਦਿੱਤਾ ਹੋਇਆ ਸਾਰਾ ਕੁਛ ਪਹਿਨ ਰਿਹਾ। ਜਿਨ ਇਹ ਜਿਨ ਰਚ ਰਚਿਆ, ਜਿਹਨੇ ਇਹ ਰਚਨਾ ਰਚੀ ਆ ਤੇਰੇ ਸਰੀਰ ਦੀ, ਮਨੁੱਖ ਬੀਬੀ ਆ ਚਾਹੇ ਭਾਈ ਆ ਜੀ, ਮਨੁੱਖ ਲਫ਼ਜ਼ ਸਾਂਝਾ। ਜਿਨ ਰਚ ਰਚਿਆ ਤਿਸੇ ਨਾ ਜਾਣੇ, ਜਿਹਨੇ ਇਹ ਰਚਨਾ ਰਚੀ ਆ, ਇੰਨਾ ਸੋਹਣਾ ਸੁੰਦਰ ਸਰੀਰ ਬਣਾਇਆ ਤੇਰਾ, ਅੱਖਾਂ ਵੇਖਣ ਲਈ ਲਾਈਆਂ, ਕੰਨ ਸੁਣਨ ਲਈ ਲਾਏ, ਜੀਭਾ ਬੋਲਣ ਲਈ ਲਾਈ ਆ, ਹੱਥ ਕੰਮ ਕਰਨ ਲਈ ਆ, ਪੈਰ ਚੱਲਣ ਵਾਸਤੇ, ਕਿੰਨਾ ਸੋਹਣਾ ਸੁੰਦਰ ਸਰੀਰ ਤੇਰਾ, ਜਿਹਨੇ ਉਹ ਰਚਨ ਰਚਿਆ, ਤਿਸੇ ਨਾ ਜਾਣੇ ਅੰਧਾ, ਅੰਨ੍ਹਿਆ ਤੂੰ ਉਹਨੂੰ ਜਾਣਦਾ ਹੀ ਨਹੀਂ, ਸਿਫਤਾਂ ਹੀ ਹੋਰਾਂ ਦੀਆਂ ਕਰਦਾ ਫਿਰਦਾ ਤੂੰ। ਮਹਾਰਾਜ ਕਹਿਣਾ ਕਰਦੇ ਨੇ, ਜਿਨ ਰਚ ਰਚਿਆ ਤਿਸੇ ਨਾ ਜਾਣੇ, ਅੰਧਾ ਅੰਧ ਕਮਾਈ। ਇਹ ਮਨੁੱਖ ਅੰਨ੍ਹਾ ਅੰਧ ਹੀ ਕਮਾਈ ਜਾਂਦਾ, ਨੇਰ ਦੇ ਹੀ ਨੇਰ ਦੀਆਂ ਪੰਡਾਂ ਬੰਨ੍ਹੀ ਜਾਂਦਾ, ਅਗਿਆਨਤਾ ਦੀਆਂ ਪੰਡਾਂ ਬੰਨ੍ਹੀ ਜਾਂਦਾ, ਉਸ ਪ੍ਰਭੂ ਪਰਮਾਤਮਾ ਨੂੰ ਨਹੀਂ ਚੇਤੇ ਕਰਦਾ ਜਿਹਨੇ ਸਾਰਾ ਰਚਨ ਰਚਿਆ ਹੈ। ਆਪਣੇ ਆਪ ਤੇ ਡਿਪੈਂਡ ਹੋ ਗਿਆ ਵੀ ਮੈਂ ਹੀ ਕਰਦਾ ਜੋ ਕਰਦਾ। ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਗੁਰੂ ਮਹਾਰਾਜ ਨੇ ਬਹੁਤ ਸਾਰੀਆਂ ਉਦਾਹਰਨਾਂ ਦਿੱਤੀਆਂ ਨੇ, ਬਹੁਤ ਥਾਵਾਂ ਤੇ। ਸਾਰੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੀ ਸੱਚੇ ਪਾਤਸ਼ਾਹ ਦੀ ਬਾਣੀ ਇੱਕ ਅੰਗ ਤੋਂ ਲੈ ਕੇ ਚੌਦਾਂ ਸੌ ਤੀਹ ਤੱਕ ਸਮਝਾਉਣਾ ਹੀ ਕੀਤਾ ਤੈਨੂੰ ਸੱਜਣਾ। ਬਾਰ-ਬਾਰ ਕਈ ਬੰਦੇ ਕਹਿੰਦੇ ਹੁੰਦੇ ਯਾਰ ਇਹਦੇ 'ਚ ਰੈਪੀਟੇਸ਼ਨ ਬਹੁਤ ਆ। ਮਹਾਰਾਜ ਸੱਚੇ ਪਾਤਸ਼ਾਹ ਤੈਨੂੰ ਬਾਰ-ਬਾਰ ਸਮਝਾਉਂਦੇ ਆ ਵੀ ਤੂੰ ਭੁੱਲ ਨਾ ਜਾਏਂ। ਤਰੀਕਾ ਵੱਖਰਾ ਵੱਖਰਾ, ਕਿਤੇ ਪੰਛੀਆਂ ਦੀ ਉਦਾਹਰਨਾਂ ਦੇ ਕੇ ਸਮਝਾਉਂਦੇ ਨੇ, ਕਿਤੇ ਪਸ਼ੂਆਂ ਦੀ ਉਦਾਹਰਨਾਂ ਦੇ ਕੇ ਸਮਝਾਉਂਦੇ ਨੇ, ਤੂੰ ਸਮਝ ਜਾਵੇਂ। ਜੇ ਫੇਰ ਵੀ ਤੂੰ ਕੋਈ ਗੁਰੂ ਦੀ ਗੱਲ ਨਹੀਂ ਸਮਝਦਾ ਤਾਂ ਤੇਰੇ ਮਾੜੇ ਭਾਗ ਆ। ਸਤਿਗੁਰੂ ਕਹਿੰਦੇ ਨੇ, ਜੀਉ ਪਾਏ ਤਨ ਸਾਜਿਆ, ਰਖਿਆ ਬਣਤ ਬਣਾਏ। ਤੇਰੀ ਬਣਤ ਬਣਾ ਕੇ ਰੱਖੀ, ਤੇਰੀ ਸੋਹਣਾ ਸੁੰਦਰ ਸਰੀਰ ਦਿੱਤਾ। ਅੱਖੀਂ ਦੇਖੇ ਜੀਭਾ ਬੋਲੇ, ਕੰਨੀ ਸੁਰਤ ਸਮਾਏ, ਪੈਰੀ ਚੱਲੇ ਹੱਥੀਂ ਕਰਨ, ਦਿੱਤਾ ਪਹਿਨੇ ਖਾਏ। ਸਭ ਕੁਛ ਉਹਦਾ ਦਿੱਤਾ ਹੋਇਆ ਖਾਂਦਾ ਹੈ, ਪਹਿਨਦਾ ਹੈ। ਜਿਨ ਰਚ ਰਚਿਆ ਤਿਸੇ ਨਾ ਜਾਣੇ, ਅੰਧਾ ਅੰਧ ਕਮਾਏ। ਉਹ ਮੂਰਖਾ ਸਮਝ ਜਾ, ਕਿਉਂ ਹਨੇਰ ਦੇ ਵਿੱਚ ਹੀ ਤੁਰਿਆ ਫਿਰਦਾ, ਅੰਧ ਵਿਸ਼ਵਾਸੀ ਹੋਇਆ।
ਅੰਧ ਵਿਸ਼ਵਾਸ ਪਤਾ ਕੀ ਹੁੰਦਾ ਜੀ? ਅੰਧ ਵਿਸ਼ਵਾਸ ਉਹ ਹੁੰਦਾ ਵੀ ਦੇਖਣ ਨੂੰ ਕੁਛ ਨਹੀਂ ਮਿਲਦਾ, ਕੁਛ ਪੱਲੇ ਨਹੀਂ ਪੈਂਦਾ, ਦਾਤਾਂ ਪ੍ਰਮਾਤਮਾ ਦਿੰਦਾ, ਤੇਰਾ ਵਿਸ਼ਵਾਸ ਅੰਨ੍ਹਾ ਹੈ ਵੀ ਮੈਨੂੰ ਤਾਂ ਫਲਾਨੇ ਬਾਬੇ ਤੋਂ ਮਿਲ ਗਿਆ, ਫਲਾਨੇ ਪੀਰ ਤੋਂ ਆਹ ਦਾਤ ਮਿਲ ਗਈ। ਇਹ ਤੇਰਾ ਅੰਧ ਵਿਸ਼ਵਾਸ ਆ ਜੀ। ਦੇ ਅਕਾਲ ਪੁਰਖ ਵਾਹਿਗੁਰੂ ਰਿਹਾ, ਵਾਹਿਗੁਰੂ ਹੀ ਦੇ ਰਿਹਾ ਸਾਰੀਆਂ ਦਾਤਾਂ, ਤੇ ਨਾਮ ਤੂੰ ਕਿਸੇ ਨੂੰ ਹੋਰ ਦੇਤਾ ਵੀ ਉਹਨੇ ਦਿੱਤੀਆਂ। ਇੱਕ ਸਾਡੇ ਰਿਸ਼ਤੇਦਾਰ ਆ, ਪੰਜ ਛੇ ਸਾਲ ਹੋ ਗਏ ਮੰਜੇ 'ਚ ਪਿਆ, ਚੂਕਦਾ ਗਲਿਆ ਪਿਆ ਥੱਲਿਓਂ। ਉਹ ਜਦੋਂ ਕਿਤੇ ਉਹਨੂੰ ਪੁੱਛਣਾ ਕੀ ਹਾਲ ਆ ਵੀਰੇ, ਉਹਨੇ ਕਹਿਣਾ ਕੋਟਲੇ ਵਾਲੇ ਬਾਬੇ ਦੀ ਬੜੀ ਕਿਰਪਾ। ਹੁਣ ਤੇਰਾ ਕੋਟਲੇ ਵਾਲਾ ਕਿੱਧਰ ਗਿਆ ਫਿਰ? ਇਹ ਸੱਚ ਆ ਜੀ, ਇਹ ਮੈਂ ਵੀ ਜਾਂਦਾ ਰਿਹਾ, ਪਰ ਮੈਂ ਦੇਖਿਆ ਜਦੋਂ ਵੀ ਧੂੜ ਧੁੱਪ ਧੱਕੇ ਹੀ ਆ, ਗਰਮੀ ਦੇ ਵਿੱਚ ਮੂਹਰਿਓਂ ਧੱਕਾ ਪੈ ਗਿਆ, ਪਿੱਛੇ ਨੂੰ ਡਿੱਗ ਪਿਆ, ਪਿੱਛੋਂ ਧੱਕਾ ਪੈ ਗਿਆ, ਧੂੜ ਉੱਤੇ ਪਈ ਜਾਣੀ, ਪਾਣੀ ਦੀ ਪਿਆਸ ਲੱਗੀ ਹੋਣੀ। ਇਹ ਮੈਂ ਆਪਦੀ ਗੱਲ ਦੱਸ ਰਿਹਾ, ਕਿਸੇ ਨੂੰ ਨਹੀਂ ਮੈਂ ਕਹਿ ਰਿਹਾ। ਦੇਖਿਆ ਜਦੋਂ ਵੀ ਧੂੜ ਧੁੱਪ ਧੱਕੇ ਹੀ ਆ, ਫਿਰ ਮੇਰੇ ਮਨ ਨੇ ਚਾਹਿਆ ਵੀ ਕੋਈ ਲੱਭੇ ਮੈਨੂੰ ਜਿਹੜਾ ਇੱਧਰੋਂ ਮੇਰਾ ਛੁਟਕਾਰਾ ਕਰਾਵੇ, ਕਿਉਂਕਿ ਡਰਦੇ ਹੀ ਮੰਨੀ ਜਾਂਦੇ ਸੀ, ਡਰਦੇ ਹੀ ਚੌਂਕੀਆਂ ਭਰੀ ਜਾਣੀਆਂ, ਡਰਦਿਆਂ ਨੇ ਸਾਰਾ ਕੁਛ ਕਰੀ ਜਾਣਾ, ਕਿਉਂਕਿ ਦਾਤਾਂ ਪ੍ਰਭੂ ਪਰਮਾਤਮਾ ਨੇ ਦਿੱਤੀਆਂ, ਨਾ ਉਹਨਾਂ ਨੂੰ ਦੇਈ ਜਾਣਾ। ਮੈਂ ਆਪ ਕਹਿ ਰਿਹਾ ਖੁਦ ਵੀ ਮੈਂ ਨਾ ਉਹਨਾਂ ਨੂੰ ਦਿੰਦਾ ਸੀ। ਇੱਕ ਮੇਰਾ ਦੋਸਤ ਆ, ਉਹ ਉੱਧਰ ਹੀ ਜੁੜਿਆ ਰਿਹਾ, ਦੁੱਖ ਸਹਿੰਦਾ, ਤੇ ਪਰ ਮੇਰੇ ਤੇ ਗੁਰੂ ਸਾਹਿਬ ਦੀ ਕਿਰਪਾ ਹੋਈ ਤੇ ਮੈਂ ਆਪਦੇ ਮਨ ਦੇ ਵਿੱਚ ਧਾਰਨ ਕਰ ਲਈ ਸੀ ਗੱਲ ਵੀ ਕੋਈ ਮਿਲੇ ਪਿਆਰਾ ਗੁਰੂ ਦਾ, ਵੀ ਮੈਨੂੰ ਜਿਹੜਾ ਇੱਧਰੋਂ ਖਹਿੜਾ ਛਡਾ ਦੇਵੇ। ਫਿਰ ਮੈਂ ਬੰਗਲਾ ਸਾਹਿਬ ਤੋਂ ਕਥਾ ਸੁਣਨੀ ਸ਼ੁਰੂ ਕਰੀ। ਉੱਥੇ ਭਾਈ ਪੰਥਪ੍ਰੀਤ ਹੋਣਾਂ ਦੀ ਕਥਾ ਆਉਂਦੀ ਸੀ ਤੇ ਭਾਈ ਸਰਬਜੀਤ ਸਿੰਘ ਧੂੰਦੇ ਹੋਣੀ, ਹੋਰ ਵੀ ਬਹੁਤ ਸਾਰੇ ਪ੍ਰਚਾਰਕ ਆਉਂਦੇ ਸੀ। ਫਿਰ ਮੇਰਾ ਮਨ ਬੈਰਾਗੀ ਹੋਇਆ ਸੱਜਣੋ, ਮਨ ਬੈਰਾਗੀ ਹੋ ਗਿਆ ਤੇ ਮੈਂ ਉਹ ਕਥਾ ਸੁਣ ਕੇ ਜਾਣਾ ਕੰਮ ਤੇ, ਸਿਰਹਾਣਾ ਮੇਰਾ ਭਿੱਜ ਜਾਂਦਾ ਸੀ, ਮੈਨੂੰ ਪਤਾ ਨਹੀਂ ਸੀ ਲੱਗਦਾ। ਇੰਨਾ ਮਤਲਬ ਬੈਰਾਗ ਦਾ ਜਲ ਵਹਿ ਤੁਰਦਾ ਸੀ ਅੱਖਾਂ 'ਚੋਂ। ਫਿਰ ਮੇਰੇ ਮਨ ਨੇ ਮੋੜਾ ਖਾਧਾ। ਉਸ ਤੋਂ ਬਾਅਦ ਜਦੋਂ ਫਿਰ ਪੰਥਪ੍ਰੀਤ ਦੀਆਂ ਕੈਸਟਾਂ ਮੈਂ ਸੁਣਨ ਲੱਗ ਗਿਆ, ਫਿਰ ਮੇਰਾ ਡਰ ਪੈ ਚੱਕਿਆ ਗਿਆ। ਉਸ ਤੋਂ ਬਾਅਦ ਫਿਰ ਮੈਂ ਗੁਰਬਾਣੀ ਨਾਲ ਜੁੜਿਆ ਜੀ। ਜਦੋਂ ਪਤਾ ਲੱਗਿਆ ਵੀ ਗੁਰਬਾਣੀ ਤਾਂ ਸਾਨੂੰ ਆਹ ਕਹਿੰਦੀ ਹੈ, ਸਤਿਗੁਰਾਂ ਦੀ ਬਾਣੀ, ਸਤਿਗੁਰਾਂ ਦੀ ਬਾਣੀ ਉਹ ਸੁਣਾਉਂਦੇ ਸੀ, ਸੱਚ ਦਾ ਪ੍ਰਚਾਰ ਕਰਦੇ ਆ, ਲੋਕਾਂ ਨੂੰ ਨਹੀਂ ਚੰਗੇ ਲੱਗਦੇ। ਪਰ ਉਹ ਭਾਈ ਜਿਹੜਾ ਹੁਣ ਮੈਂ ਫਰਜ਼ ਕੀਤਾ, ਜੇ ਕਿਸੇ ਨੂੰ ਮੰਨਦਾ ਸੀ ਤਾਂ ਜੇ ਉਹਦੇ ਬਾਰੇ ਖਿਲਾਫ ਬੋਲਦਾ ਮੈਨੂੰ ਕਿਵੇਂ ਚੰਗਾ ਲੱਗੂ? ਨਹੀਂ। ਪਰ ਜਦੋਂ ਮੈਂ ਗੁਰੂ ਦਾ ਗਿਆਨ ਸੁਣਿਆ ਵੀ ਠੀਕ ਆ, ਗੁਰੂ ਗੁਰੂ ਦੀ ਗੱਲ ਸੁਣਾਉਂਦੇ ਨੇ, ਫਿਰ ਮੇਰੇ ਮਨ ਨੇ ਮੋੜਾ ਖਾਧਾ ਤੇ ਛੇ ਸੱਤ ਦੇ ਵਿੱਚ ਮੈਂ ਇੱਧਰ ਆਇਆ ਤੇ ਨੌ ਦੇ ਵਿੱਚ ਮੈਨੂੰ ਖੰਡੇ ਬਾਟੇ ਦੀ ਪੌਲ ਮਿਲੀ ਤੇ ਗੁਰਬਾਣੀ ਮੈਂ ਹੈੱਡਲਾਈਨ ਨਹੀਂ ਸੀ ਪੜ੍ਹ ਸਕਦਾ ਜੀ ਅਖਬਾਰ ਦੀ।
ਸਤਿਗੁਰਾਂ ਨੇ ਕਿਰਪਾ ਕਰਕੇ ਬਾਣੀ ਪੜ੍ਹਨ ਲਾ ਲਿਆ। ਇਹ ਦਾਤਾਂ ਅਕਾਲ ਪੁਰਖ ਵਾਹਿਗੁਰੂ ਗੁਰੂ ਦਿੰਦਾ ਸਾਨੂੰ ਤੇ ਅਸੀਂ ਮਾਨਤਾ ਕਿਸੇ ਨੂੰ ਹੋਰ ਦੇ ਦਿੰਦੇ ਆ। ਇਹਦੇ ਵਿੱਚੋਂ ਪੰਕਤੀ, ਇਸ ਸ਼ਬਦ ਦੇ ਵਿੱਚੋਂ ਇਹ ਗੱਲ ਆਈ ਆ ਜੀ, ਕਰਨੀ ਪੈਂਦੀ ਹੈ। ਮਹਾਰਾਜ ਕਹਿੰਦੇ, ਜੀਉ ਪਾਏ ਤਨ ਸਾਜਿਆ, ਰਖਿਆ ਬਣਤ ਬਣਾਏ। ਅੱਖੀ ਦੇਖੇ ਜੀਭਾ ਬੋਲੇ, ਕੰਨੀ ਸੁਰਤ ਸਮਾਏ। ਪੈਰੀ ਚੱਲੇ ਹੱਥੀ ਕਰਨ, ਦਿੱਤਾ ਪਹਿਨੇ ਖਾਏ। ਜਿਨ ਰਚ ਰਚਿਆ ਤਿਸੇ ਨ ਜਾਣੇ, ਅੰਧਾ ਅੰਧ ਕਮਾਏ। ਉਹ ਅੰਧ ਦੇ ਢੇਰ ਹੀ ਹਨੇਰ ਦੀਆਂ ਪੰਡਾਂ ਹੀ ਬੰਨੀ ਜਾਂਦੇ ਸੀ। ਫਲਾਨੀ ਦੇਵੀ ਦੀ ਕਿਰਪਾ ਬੜੀ ਆ, ਫਲਾਨੇ ਬਾਬੇ ਦੀ ਕਿਰਪਾ ਬੜੀ ਆ, ਫਲਾਨੇ ਪੀਰ ਦੀ ਕਿਰਪਾ ਬੜੀ ਆ। ਆਹੀ ਕੁਛ ਸੀਗਾ ਸਾਡੇ ਹਿਰਦੇ ਘਰ ਵਿੱਚ ਵੱਸਦਾ। ਦੋ ਹਜ਼ਾਰ ਛੇ ਸੱਤ ਮੇਰੇ ਪਾ ਮੇਰੇ ਵਾਸਤੇ ਤਾਂ ਨਵੀਂ ਸਦੀ ਆਈ ਜੀ, ਵਧੀਆ ਆਈ ਆ, ਗੁਰੂ ਨੇ ਚਰਨੀ ਲਾਇਆ। ਹੁਣ ਕਿਸੇ ਵੀ ਕਿਸਮ ਦਾ ਘਰ ਵਿੱਚ ਕੋਈ ਪਖੰਡਵਾਦ ਨਹੀਂ ਹੈ, ਕਿਸੇ ਕਿਸਮ ਦਾ ਕੋਈ ਵਹਿਮ ਭਰਮ ਨਹੀਂ ਹੈ। ਜੋ ਅਰਦਾਸ ਬੇਨਤੀ ਹੈ ਸਤਿਗੁਰਾਂ ਦੇ ਚਰਨਾਂ ਵਿੱਚ ਹੈ। ਬਸ ਗੁਰੂ ਦੇ ਓਟ ਆਸਰੇ ਤੇ ਚੱਲਦੇ ਆ, ਸਤਿਗੁਰੂ ਦੀ ਕਿਰਪਾ ਸਦਕਾ ਲਹਿਰਾਂ ਬਹਿਰਾਂ ਨੇ ਘਰ ਵਿੱਚ ਵੀ ਤੇ ਮਨ ਵਿੱਚ ਵੀ। ਇਹ ਜੇ ਭਾਈ ਵੱਡੇ ਨਾਲ ਜੁੜ ਜਾਏਗਾ ਅਗਲਾ, ਜੇ ਬਾਹਰੀ ਧਾਰਨਾ ਲੈ ਜੇ ਯਾਰ ਅਮੀਰ ਰਿਸ਼ਤੇਦਾਰ ਆ ਜਿਹੜਾ, ਉਹ ਤੈਨੂੰ ਵੀ ਅਮੀਰ ਕਰ ਲੈਂਦਾ। ਹੁਣ ਦੇ ਜ਼ਮਾਨੇ 'ਚ ਨਹੀਂ, ਚਲੋ ਪਹਿਲਾਂ ਕਹਿੰਦੇ ਸੀ ਵੀ ਸਰਦਾ ਵਰਦਾ ਘਰ ਹੋਵੇ ਤਾਂ ਯਾਰ ਔਖੇ ਮੌਕੇ ਕੰਮ ਆਉਂਦਾ, ਪਰ ਸਾਡਾ ਸਤਿਗੁਰੂ ਐਡਾ ਅਮੀਰ ਆ, ਤੈਨੂੰ ਵੀ ਅਮੀਰ ਕਰੇਗਾ, ਤਨ ਕਰਕੇ ਵੀ ਤੇ ਮਨ ਕਰਕੇ ਵੀ। ਇਹਨੂੰ ਮਾਨਤਾ ਦੇ ਜਿਹਨੇ ਦਿੱਤਾ ਸਾਰਾ ਕੁਛ। ਇਹ ਸ਼ਬਦ ਨੇ ਇਹੀ ਸਮਝਾਇਆ ਸਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਸ ਸ਼ਬਦ ਦੇ ਵਿੱਚ ਵੀ ਐਵੇਂ ਅੰਧ ਦੀਆਂ ਪੰਡਾਂ ਨਾ ਬੰਨੀ ਜਾਂ ਹਨੇਰੇ ਦੀਆਂ ਸੱਜਣਾ, ਗੁਰੂ ਗਿਆਨ ਨਾਲ ਜੁੜ ਜਾ, ਪ੍ਰਭੂ ਪਰਮਾਤਮਾ ਦਾ ਨਾਮ ਜਪ ਤੇ ਤੇਰਾ ਜੀਵਨ ਸਫਲ ਹੋਵੇ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਜਾਂ ਭੱਜੇ ਤਾਂ ਠੀਕਰ ਹੋਵੇ। ਜਦੋਂ ਸਰੀਰ ਦੀ ਬਣਤ ਟੁੱਟਦੀ ਆ, ਘੜਾ ਕਹਿ ਲਓ, ਕੋਈ ਬਾਹਰੀ ਧਾਰਨਾ ਲੈ ਲਓ, ਘੜਾ ਟੁੱਟ ਗਿਆ, ਉਹਦੇ ਠੀਕਰ ਬਣ ਗਏ। ਠੀਕ ਆ ਜੀ, ਉਹ ਦੁਬਾਰੇ ਨਹੀਂ ਉਹ ਗੁੱਝ ਸਕਦਾ, ਮਿੱਟੀ ਦੀ ਤਰ੍ਹਾਂ ਘੁਮਿਆਰ ਭਾਈ ਉਹਨੂੰ ਦੁਬਾਰੇ ਬਣਾ ਨਹੀਂ ਸਕਦਾ, ਕਿਉਂਕਿ ਉਹਨੇ ਉਹ ਰੂਪ ਨਹੀਂ ਹੋਣਾ, ਮਿੱਟੀ ਨਹੀਂ ਬਣਨਾ ਉਹਨੇ। ਇਹ ਵੀ ਸਰੀਰ ਜਦੋਂ ਟੁੱਟ ਗਿਆ, ਖਤਮ ਹੋ ਗਿਆ, ਇਹ ਸਰੀਰ ਦੀ ਬਣਤ ਨਹੀਂ ਬਣ ਸਕਦੀ ਦੁਬਾਰੇ। ਇਹ ਅਕਾਲ ਪੁਰਖ ਵਾਹਿਗੁਰੂ ਤੈਨੂੰ, ਵਾਹਿਗੁਰੂ ਜੀ ਨੇ ਤੈਨੂੰ ਕਿਰਪਾ ਕਰਕੇ ਸੋਹਣਾ ਸੁੰਦਰ ਸਰੀਰ ਦਿੱਤਾ, ਇਹਦੇ ਚਰਨਾਂ ਨਾਲ ਜੁੜ। ਤੇ ਜਿੱਦੇ ਟੁੱਟ ਗਿਆ ਘੜਾ, ਇਹ ਫੇਰ ਨਹੀਂ ਜੁੜਨਾ, ਇਹਦੀ ਬਣਤ ਨਹੀਂ ਬਣਾਈ ਜਾ ਸਕਦੀ। ਮਹਾਰਾਜ ਕਹਿਣਾ ਕਰਦੇ ਨੇ, ਜਾਂ ਭੱਜੇ ਤਾਂ ਠੀਕਰ ਹੋਵੇ, ਘਾੜਤ ਘੜੀ ਨਾ ਜਾਏ। ਫਿਰ ਇਹੋ ਜਿਹੀ ਘਾੜਤ ਕੋਈ ਘੜਨ ਵਾਲਾ ਹੋਰ ਜੰਮਿਆ ਨਹੀਂ ਬਿਨਾਂ ਅਕਾਲ ਪੁਰਖ ਵਾਹਿਗੁਰੂ ਤੋਂ, ਉਹੀ ਘੜਤਾਂ ਘੜਦਾ ਇਹ। ਨਾਨਕ ਗੁਰ ਬਿਨ ਨਾਹਿ ਪਤ, ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਗੁਰੂ ਤੋਂ ਬਿਨਾਂ ਤੇਰੀ ਪੱਤ ਨਹੀਂ ਰਹਿਣੀ। ਜੀਵਾਤਮਾ ਕਈ ਜਨਮਾਂ ਵਿੱਚੋਂ ਭਟਕਦੀ ਆਈ ਆ ਤੇ ਅੱਗੇ ਚੁਰਾਸੀ ਦੇ ਗੇੜ ਵਿੱਚ ਪੈ ਜਾਏਗੀ। ਇਹ ਤੋਂ ਬਿਨਾਂ ਤੇਰੀ ਪੱਤ ਨਹੀਂ ਰਹਿਣੀ। ਗੁਰੂ ਤੋਂ ਬਿਨਾਂ ਗੁਰੂ ਦੇ ਚਰਨੀ ਲੱਗ ਜਾ, ਗੁਰਬਾਣੀ ਦੇ ਸ਼ਬਦ ਗੁਰੂ ਦੇ ਨਾਲ ਜੁੜ ਜਾ। ਛੱਡ ਦੇ ਮਨੁੱਖਤਾ ਦੀ ਓਟ ਆਸਰਾ ਲੈਣਾ। ਗੁਰਬਾਣੀ 'ਚ ਲਿਖਿਆ ਹੋਇਆ, ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਮਨੁੱਖ ਦੀ ਟੇਕ ਜਿਹੜਾ ਰੱਖੀ ਬੈਠਾ ਨਾ ਵੀ ਫਲਾਨੇ ਮਹਾਂਪੁਰਸ਼ ਆ ਸਾਡਾ ਪਾਰ ਉਤਾਰਾ ਕਰ ਦੇਣਗੇ, ਫਲਾਨੇ ਪੀਰ ਆ ਸਾਡਾ ਪਾਰ ਉਤਾਰਾ ਕਰ ਦੇਣਗੇ, ਨਹੀਂ ਭਾਈ, ਗੁਰਬਾਣੀ ਇਹ ਗੱਲ ਕਹਿੰਦੀ ਆ, ਮਾਨੁਖ ਕੀ ਤੂੰ ਪ੍ਰਤੀਤ ਤਿਆਗ, ਦੇਵਨ ਕੋ ਏਕੇ ਭਗਵਾਨ। ਇੱਕੋ ਇੱਕ ਭਗਵਾਨ ਆ ਸਾਰੀਆਂ ਦਾਤਾਂ ਦੇਣ ਵਾਲਾ। ਇਹ ਸ਼ਬਦ ਦੇ ਵਿੱਚ ਇਹੀ ਸਮਝਾਇਆ ਸਤਿਗੁਰਾਂ ਨੇ। ਮਹਾਰਾਜ ਕਹਿਣਾ ਕਰਦੇ ਨੇ, ਜਾ ਭੱਜੇ ਤਾ ਠੀਕਰ ਹੋਵੇ, ਘਾੜਤ ਘੜੀ ਨਾ ਜਾਏ, ਨਾਨਕ ਗੁਰ ਬਿਨ ਨਾਹਿ ਪਤ। ਜੀਵਾਤਮਾ ਤੇਰੀ ਇੱਜ਼ਤ ਪਤ ਗੁਰੂ ਤੋਂ ਬਿਨਾਂ ਨਹੀਂ ਰਹਿਣੀ। ਪਤ ਬਿਨ ਪਾਰ ਨਾ ਪਾਏ, ਤੇ ਪਤ ਤੋਂ ਬਿਨਾਂ ਤੈਨੂੰ ਪਾਰ ਉਤਾਰਾ ਨਹੀਂ ਹੋਣਾ ਤੇਰਾ। ਰੁਲਦੀ ਆਈ ਆ ਤੇ ਰੁਲ ਜੇਗੀ ਗਾ। ਮਨੁੱਖਾ ਜਨਮ ਤੈਨੂੰ ਪ੍ਰਭੂ ਪਰਮਾਤਮਾ ਨੇ ਸਵਰਗ ਸਵਰਗ ਭਰਿਆ ਜੀਵਨ ਦਿੱਤਾ ਤੈਨੂੰ। ਜੀਣਾ ਹੁਣ ਤੂੰ ਆਪਦੀ ਮਰਜ਼ੀ ਨਾਲ, ਜਿਵੇਂ ਮਰਜ਼ੀ ਆ ਜੀ ਲਾ ਭਾਈ। ਕਰਮਾਂ ਕਾਂਡਾਂ ਵਿੱਚ ਫਸ ਕੇ ਜੀਣਾ ਉਹ ਵੀ ਤੇਰੀ ਮਰਜ਼ੀ ਆ, ਨਸ਼ਿਆਂ ਦੇ ਵਿੱਚ ਫਸ ਕੇ ਜੀਣਾ ਉਹ ਵੀ ਤੇਰੀ ਮਰਜ਼ੀ ਆ, ਤੇ ਗੁਰੂ ਚਰਨਾਂ ਨਾਲ ਜੁੜ ਕੇ ਜੀਣਾ ਉਹ ਵੀ ਤੇਰੀ ਮਰਜ਼ੀ ਆ। ਗੁਰੂ ਕਿਰਪਾ ਸਾਰਿਆਂ ਤੇ ਕਰਦੇ ਆ। ਤੇ ਹੁਣ ਕਿਰਪਾ ਲੈਣੀ ਭਾਈ ਤੇਰੇ ਵੱਸ ਆ, ਤੂੰ ਆਪਣੇ ਆਪ ਤੇ ਕਿਰਪਾ ਕਰ ਤੇ ਗੁਰੂ ਦੇ ਸ਼ਬਦ ਨਾਲ ਜੁੜ ਜਾ, ਪ੍ਰਭੂ ਪਰਮਾਤਮਾ ਦੀ ਬੰਦਗੀ ਵਿੱਚ ਜੁੜ ਜਾ। ਜਿੰਨੇ ਸਵਾਸ ਬਚਦੇ ਨੇ ਉਨੇ ਹੀ ਲੇਖੇ ਲਾ ਲਾ, ਲੱਗ ਜਾਣਗੇ ਜਦੋਂ ਭਾਈ ਗੁਰੂ ਨਾਲ ਜੁੜ ਗਿਆ ਤਾਂ। ਸੱਚ ਆ, ਇਹ ਪ੍ਰੈਕਟੀਕਲ ਆ ਮੇਰਾ, ਗੁਰੂ ਮਹਾਰਾਜ ਦੀ ਕਿਰਪਾ ਸਦਕਾ ਮਾਣ ਆ ਮੈਨੂੰ ਸਤਿਗੁਰਾਂ ਤੇ। ਮੈਨੂੰ ਕੱਲ ਕੱਲਾਪਨ ਮਹਿਸੂਸ ਨਹੀਂ ਹੁੰਦਾ ਕਿਤੇ ਵੀ। ਮੈਂ ਮੈਂ ਕੱਲਾ ਕਿਤੇ ਵੀ ਜਾਵਾਂ, ਭਲਾ ਸਫ਼ਰ ਕਰ ਰਿਹਾ, ਕਿਤੇ ਕੰਮ ਤੇ ਜਾ ਰਿਹਾ, ਮੈਨੂੰ ਕੱਲਾਪਨ ਮਹਿਸੂਸ ਨਹੀਂ ਹੁੰਦਾ ਸਤਿਗੁਰੂ ਦੀ ਕਿਰਪਾ ਨਾਲ, ਕਿਉਂਕਿ ਗੁਰੂ ਮਹਾਰਾਜ ਦੀ ਕਿਰਪਾ ਐਡੀ ਆ, ਮੈਂ ਸਾਰਾ ਦਿਨ ਕਥਾ ਵਿਚਾਰ ਹੀ ਸੁਣਦਾ ਰਹਿੰਦਾ। ਭਾਈ ਸਰਬਜੀਤ ਸਿੰਘ ਧੁੰਦੇ ਨੂੰ ਸੁਣ ਲਿਆ, ਭਾਈ ਪੰਥਪ੍ਰੀਤ ਨੂੰ ਸੁਣ ਲਿਆ, ਜਿੰਨੇ ਵੀ ਪ੍ਰਚਾਰਕ ਨੇ, ਗਿਆਨੀ ਰਣਜੀਤ ਸਿੰਘ ਆ, ਬੰਗਲਾ ਸਾਹਿਬ ਤੋਂ ਕਥਾ ਕਰਦੇ ਨੇ, ਹੈੱਡ ਗ੍ਰੰਥੀ ਫਤਿਹਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਹਰਪਾਲ ਸਿੰਘ ਆ, ਸੁਣਦਾ ਰਹਿੰਦਾ ਮੈਂ ਇਹਨਾਂ ਪ੍ਰਚਾਰਕਾਂ ਨੂੰ। ਨਾਮ ਬਾਣੀ ਦੀ ਗੱਲ ਕਰਦੇ ਨੇ ਜਿਹੜੇ। ਜੇ ਕੋਈ ਬਾਬਿਆਂ ਦੀਆਂ ਕਹਾਣੀਆਂ ਸੁਣਾਉਂਦਾ ਮੈਨੂੰ ਉਹ ਨਹੀਂ ਚੰਗੀਆਂ ਲੱਗਦੀਆਂ, ਉਹ ਆਪਾਂ ਸੁਣਦੇ ਹੀ ਨਹੀਂ, ਉਹ ਮੇਰੇ ਮੋਬਾਇਲ ਦੇ ਵਿੱਚ ਸੇਵ ਹੀ ਨਹੀਂ ਹੈ।
ਇਹ ਸਤਿਗੁਰਾਂ ਦੀ ਕਿਰਪਾ ਜੀ, ਮੈਨੂੰ ਮਾਣ ਆ ਸਤਿਗੁਰਾਂ ਤੇ। ਸਤਿਗੁਰੂ ਕਹਿਣਾ ਕਰਦੇ ਨੇ, ਨਾਨਕ ਗੁਰ ਬਿਨ ਪਤ ਨਾ, ਨਾਨਕ ਗੁਰ ਬਿਨ ਨਾਹੇ ਪਤ, ਪਤ ਬਿਨ ਪਾਰ ਨਾ ਪਾਏ। ਮਹੱਲਾ ਦੂਜਾ। ਅਗਲਾ ਸ਼ਬਦ ਗੁਰੂ ਅੰਗਦ ਸਾਹਿਬ ਦੀ ਬਾਣੀ ਵਿੱਚੋਂ ਹੈ। ਮਹਾਰਾਜ ਕਹਿੰਦੇ ਨੇ, ਦਿੰਦੇ ਥਾਵੋ ਦਿੱਤਾ ਚੰਗਾ, ਮਨਮੁਖ ਐਸਾ ਜਾਣੀਏ। ਇਹਦਾ ਭਾਵ ਕੀ ਆ? ਵੀ ਉਹ ਜਿਹਨੇ ਦਾਤਾਂ ਦਿੱਤੀਆਂ ਉਹ ਨਹੀਂ ਸਾਨੂੰ ਚੰਗਾ ਲੱਗਦਾ, ਜਿਹੜੀ ਦਾਤ ਆ ਸਾਡੇ ਕੋਲੇ ਉਹ ਚੰਗੀ ਲੱਗਦੀ ਆ। ਦਾਤ ਪਿਆਰੀ ਵਿਸਰਿਆ ਦਤਾਰਾ, ਉਹ ਦਾਤ ਦੇਣ ਵਾਲਾ ਵਿਸਰ ਗਿਆ ਤੇ ਦਾਤ ਪਿਆਰੀ ਹੋ ਗਈ। ਧੀਆਂ ਪੁੱਤਰ ਮਿਲ ਗਏ, ਪੁੱਤ ਪੋਤਰੇ ਦੋਹਤੇ ਮਿਲ ਗਏ, ਚੰਗਾ ਘਰ-ਬਾਰ ਮਿਲ ਗਿਆ, ਗੱਡੀਆਂ ਮਿਲ ਗਈਆਂ। ਉਹ ਦਾਤਾਂ ਉਹਦੀਆਂ ਸਾਰੀਆਂ ਪ੍ਰਭੂ ਪਰਮਾਤਮਾ ਦੀਆਂ, ਉਹ ਉਹ ਚੇਤੇ ਵਿੱਚ ਨਹੀਂ, ਤੇ ਉਹ ਦਾਤ ਪਿਆਰੀ ਆ, ਉਹਦੇ ਨਾਲ ਕੋਈ ਪਿਆਰ ਨਹੀਂ ਜਿਹਨੇ ਦਿੱਤਾ। ਦੁਨਿਆਵੀ ਦੁਨਿਆਵੀ ਵੀ ਇਹੀ ਚੱਲਦਾ। ਵਾਹਿਗੁਰੂ। ਦੁਨਿਆਵੀ ਸਿਸਟਮ ਵੀ ਇਹੀ ਚੱਲਦਾ। ਜਿਹੜੇ ਮਾਂ-ਬਾਪ ਨੇ ਘਰ-ਬਾਰ ਬਣਾ ਕੇ ਦਿੱਤਾ, ਸਾਰਾ ਖਰਚ ਪਾਣੀ ਚੱਲ ਰਿਹਾ ਵਾ ਗੁਰੂ ਸਾਹਿਬ ਦੀ ਕਿਰਪਾ ਸਦਕਾ, ਉਹਦੇ ਨਾਲ ਕੋਈ ਪਿਆਰ ਨਹੀਂ, ਤੇ ਜਿਹੜੀਆਂ ਉਹਦੀਆਂ ਬਣਾਈਆਂ ਹੋਈਆਂ ਚੀਜ਼ਾਂ ਉਹਨਾਂ ਨਾਲ ਪਿਆਰ ਆ। ਸਮਝ ਆ ਗਈ ਇਹ ਗੱਲ ਦੀ? ਇਸੇ ਤਰ੍ਹਾਂ ਹੀ ਉਹ ਅਕਾਲ ਪੁਰਖ ਵਾਹਿਗੁਰੂ ਨੇ ਸਾਰੀਆਂ ਦਾਤਾਂ ਸਾਨੂੰ ਦਿੱਤੀਆਂ, ਸਾਨੂੰ ਸਰੀਰ ਦਿੱਤਾ, ਅਜੀਬ ਆਤਮਾ ਫਿੱਟ ਕੀਤਾ, ਅੱਖਾਂ ਕੰਨ ਸਭ ਸਰੀਰ ਸੋਹਣਾ ਸੁੰਦਰ ਸਰੀਰ ਦੀ ਬਣਤ ਬਣਾ ਕੇ ਦਿੱਤੀ, ਉਹ ਚੇਤੇ ਨਹੀਂ ਤੇ ਇਹਦੇ ਨਾਲ ਪਿਆਰ ਆ। ਇਹ ਸ਼ਬਦ ਵਿੱਚ ਇਹ ਦੱਸਦੇ ਨੇ ਸਤਿਗੁਰੂ ਦੂਜੇ ਪਾਤਸ਼ਾਹ ਦੇ ਦੂਜੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ ਮਹੱਲਾ ਦੂਜਾ, ਦਿੰਦੇ ਥਾਂ ਦਿੱਤਾ ਚੰਗਾ ਮਨਮੁਖ ਐਸਾ ਜਾਣੀਏ। ਇਹ ਮਨਮੁਖਾਂ ਦੀ ਨਿਸ਼ਾਨੀ ਆ ਜੀ, ਅਕਿਰਤ ਘਣਾ ਦੀ, ਵੀ ਜਿਹਨੇ ਦਾਤ ਦਿੱਤੀ ਆ ਉਹਦਾ ਕੀਤਾ ਹੋਇਆ ਤੂੰ ਭੁੱਲ ਗਿਆ ਤੇ ਦਾਤਾਂ ਨਾਲ ਪਿਆਰ ਪਾ ਲਿਆ। ਸੁਰਤ ਮਤ ਚਤੁਰਾਈ ਤਾਂ ਕੀ, ਕਿਆ ਕਰ ਆਖ ਬਖਾਣੀਏ। ਤੇਰੀ ਸੁਰਤ ਆ ਜਿਹੜੀ, ਤੇਰੀ ਮੱਤ ਆ ਜਿਹੜੀ, ਤੇਰੀ ਚਤੁਰਾਈ ਆ, ਤਾਂ ਕੀ ਕਿਆ ਕਰ ਆਖ ਬਖਾਣੀਏ। ਕੀ ਇਹਦਾ ਭਾਈ ਕਹਿ ਕੇ ਸੁਣਾਈਏ ਕਿਸੇ ਨੂੰ? ਉਹ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਕੇ ਸੁਣਾ ਸਕਦੇ ਹਾਂ, ਪਰ ਹੁਣ ਤੇਰੀਆਂ ਚਤੁਰਾਈਆਂ ਭਾਈ ਤੇ ਇਹੋ ਜਿਹੀ ਤੇਰੀ ਸੁਰਤ ਆ, ਉਹ ਤੈਨੂੰ ਸਤਿਗੁਰੂ ਹੁਣ ਦੱਸਦੇ ਨੇ ਵੀ ਤੇਰੀ ਇਹੋ ਜਿਹੀ ਸੁਰਤ ਆ ਭਾਈ, ਇਹੋ ਜਿਹੀ ਤੇਰੇ ਕੋਲੇ ਚਤੁਰਾਈ ਆ। ਸਤਿਗੁਰੂ ਸੀਸਾ ਸਾਹਮਣੇ ਕਰਦੇ ਆ ਨਾ ਵੀ ਆਹ ਵੇਖ ਲੈ, ਇਹੋ ਜਿਹਾ ਤੇਰਾ ਚਿਹਨ ਚੱਕਰ। ਇਹ ਸੁਰਤ ਰਾਹੀਂ ਸਮਝਾ ਰਹੇ ਨੇ ਸਤਿਗੁਰੂ, ਸ਼ਬਦ ਰਾਹੀਂ ਸਮਝਾ ਰਹੇ ਨੇ, ਤੇਰੀ ਜਿਹੜੀ ਸੁਰਤੀ ਆ, ਤੇਰੀ ਬਿਰਤੀ ਆ, ਤੇਰੀ ਚਤੁਰਾਈ ਆ, ਸਤਿਗੁਰੂ ਦੱਸ ਰਹੇ ਨੇ। ਸੁਰਤ ਮਤ ਚਤੁਰਾਈ ਤਾ ਕੀ, ਕਿਆ ਕਰ ਆਖ ਬਖਾਣੀਏ।
ਅੰਤਰ ਬਹਿ ਕੇ ਕਰਮ ਕਮਾਵੇ, ਸੋ ਚਹੁ ਕੁੰਡੀ ਜਾਣੀਏ। ਜਿਹੜੇ ਤੂੰ ਅੰਦਰ ਬਹਿ ਕੇ, ਇਹ ਇੱਕ ਦੋ ਪੱਖ ਗੱਲ ਕਰਾਂਗੇ ਜੀ, ਦੋ ਪੱਖੀ, ਅੰਦਰੇ ਅੰਦਰ ਆਪਣੇ ਤੇਰੇ ਜੋ ਕੁਛ ਚੱਲ ਰਿਹਾ। ਕਈ ਵਾਰੀ ਜੀਵਨ ਸਾਥੀ ਦੇ ਨਾਲ ਵੀ ਨਹੀਂ ਸ਼ੇਅਰ ਕਰਦਾ ਗੱਲ ਉਹ, ਨਾ ਇਸਤਰੀ ਆਪਦੇ ਪਤੀ ਦੇ ਨਾਲ ਸ਼ੇਅਰ ਕਰੇ ਗੱਲ ਕੋਈ, ਤੇ ਨਾ ਪਤੀ ਇਸਤਰੀ ਦੇ ਨਾਲ ਸ਼ੇਅਰ ਕਰੇ। ਕਈ ਗੱਲਾਂ ਇਹੋ ਜਿਹੀਆਂ ਨੇ ਜੀਵਨ ਦੇ ਵਿੱਚ, ਪਰ ਉਹ ਤੇਰੀ ਜਾਣਦਾ। ਤੇ ਜੇ ਤੇਰੀ ਸੁਰਤ ਗੁਰੂ ਬਾਣੀ ਨਾਲ ਜੁੜ ਜੇ, ਫੇਰ ਤੂੰ ਉਹਨੂੰ ਚਾਰੇ ਕੁੰਡਾਂ ਵਿੱਚ ਦੇਖੇਂਗਾ, ਜਿੱਥੇ ਤੂੰ ਮਰਜ਼ੀ ਜਾ ਵੜਾ, ਵੀ ਤੂੰ ਮਹਿਸੂਸ ਕਰੇਂਗਾ ਉਹਨੂੰ ਵੀ ਉਹ ਸਤਿਗੁਰੂ ਦੇਖ ਰਹੇ ਨੇ, ਅਕਾਲ ਪੁਰਖ ਵਾਹਿਗੁਰੂ ਮੇਰੇ ਅੰਗ ਅੰਗ ਸੰਗ ਹਾਜ਼ਰ ਨਾਜ਼ਰ ਦੇਖ ਰਿਹਾ ਮੈਨੂੰ ਸਦਾ ਅੰਗ ਸੰਗੇ। ਜਿਵੇਂ ਆ ਅੰਗ ਆਪਣੇ, ਹੁਣ ਆਹ ਬਾਹਾਂ ਕਿਹੜਾ ਆਪਾਂ ਲਾਹ ਕੇ ਘਰੇ ਰੱਖਿਆ, ਅੰਗ ਸੰਗ ਆ ਨਾ, ਸਦਾ ਹੀ ਨਾਲ ਆ। ਉਹ ਇਸ ਤਰ੍ਹਾਂ ਹੀ ਤੇਰੇ ਨਾਲ ਆ, ਪ੍ਰਭੂ ਪਰਮਾਤਮਾ ਦੇਖ ਰਿਹਾ, ਤੇਰੀ ਪਿਕਚਰ ਬਣ ਰਹੀ ਆ। ਮਹਾਰਾਜ ਕਹਿਣਾ ਕਰਦੇ ਨੇ, ਸੁਰਤ ਮਤ ਚਤੁਰਾਈ ਤਾ ਕੀ ਕਿਆ ਕਰ ਆਖ ਬਖਾਣੀਏ, ਅੰਤਰ ਬਾਹਰ ਕੈ ਕਰਮ ਕਮਾਵੇ, ਸੋ ਚਹੁ ਕੁੰਡੀ ਜਾਣੀਏ। ਚੌਹਾਂ ਕੂਟਾਂ ਵਿੱਚ ਜਾਣਦਾ ਤੇਰੀ, ਜਿੱਥੇ ਮਰਜ਼ੀ ਜਾ ਵੜਾ, ਤੇ ਤੂੰ ਤੇਰੀ ਸੁਰਤ ਬਣ ਜੇ ਤਾਂ ਤੂੰ ਉਹਨੂੰ ਜਾਣੇਗਾ ਫਿਰ ਵੀ ਉਹ ਮੇਰੇ ਅੰਗ ਸੰਗ। ਇਹ ਗੱਲ ਆਪਾਂ ਸਮਝ ਲਈ। ਜੋ ਧਰਮ ਕਮਾਵੇ ਤਿਸ ਧਰਮ ਨਾਉ ਹੋਵੇ। ਜਿਹੜਾ ਬੰਦਾ ਧਰਮੀ ਆ, ਸੱਚ ਦੀ ਕਿਰਤ ਕਮਾਈ ਕਰਦਾ, ਆਪਦੇ ਧਰਮ ਦੇ ਨਾਲ ਉਹਦਾ ਪਿਆਰ ਹੈ। ਧਰਮੀ ਕਿਹੜਾ? ਚੰਗੇ ਕਾਰੋਬਾਰ ਕਰਨੇ, ਦੁਨੀਆ ਵਿੱਚ ਵਿਚਰਦੇ ਭਲੇ ਹੋਏ ਭਲੇ ਦੇ ਕੰਮ ਕਰਨੇ, ਉਹ ਧਰਮੀ ਹੈ।